ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਆਲੂ ਦਿਖਾਉਣੇ ਆ ਆਪਣੇ ਕਿੰਨੇ ਕੁ ਨਿਕਲੇ ਜਿਹੜੇ ਆਪਾਂ ਆਲੂ ਬੀਜੇ ਸੀ। ਆਹ ਆਪਣੇ ਆਲੂ ਆ ਗਏ। ਕੱਖ ਇਹਨਾਂ ਦੇ ਖਾਸਾ ਹੋਇਆ ਵਾ, ਕੱਲ੍ਹ ਨੂੰ ਇਹਨਾਂ ਤੇ ਕੱਖਾਂ ਦੀ ਸਪਰੇਅ ਕਰਾਉਣੀ ਆ। 16 ਕੁ ਦਿਨ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ। ਤੁਹਾਨੂੰ ਪੱਟ ਕੇ ਵੀ ਦਿਖਾਉਂਦੇ ਆ ਇਹਨੂੰ ਕਿ ਕਿੰਨਾ ਕੁ ਆਲੂ ਜੰਮਿਆ ਆ, ਕਿੰਨਾ ਕੁ ਨਹੀਂ। ਕੱਖ ਦੇਖੋ, ਕੱਲ੍ਹ ਨੂੰ ਇਹਤੇ ਸਪਰੇਅ ਹੋ ਜਾਣੀ ਆ ਕੱਖਾਂ ਦੀ, ਕੱਖ ਸਾਰੇ ਮਰ ਜਾਣੇ ਨੇ ਫਿਰ। ਆਹ ਆਪਣੇ ਸਾਰੇ ਆਲੂ ਨੇ। ਇੱਕ ਉਹ ਵਾਲਾ ਖੇਤ ਹੈ ਜੀ, ਇੱਕ ਆਹ ਲੱਗਿਆ ਹੋਇਆ। ਇਹ ਲੱਗੇ ਹੋਏ ਨੇ 19 ਤਰੀਕ ਦੇ ਲੱਗੇ ਹੋਏ ਨੇ ਇਹ। ਪੱਟ ਕੇ ਦਿਖਾਉਂਦੇ ਆ ਹੁਣ ਤੁਹਾਨੂੰ ਕਿੰਨਾ ਕੁ ਚੱਲ ਪਿਆ। ਹੁਣ ਗੱਭੋ ਕੁ ਪੱਟਣ ਲੱਗੇ ਆ ਜੀ ਆਲੂ, ਦੇਖਦੇ ਆ ਪੱਟ ਕੇ, ਨਾਲ ਤੁਹਾਨੂੰ ਦਿਖਾਉਂਦੇ ਆ। ਇੱਥੋਂ ਗੱਭੋ ਕੁ ਪੱਟ ਕੇ ਦੇਖ ਲੈਂਦੇ ਆ। ਉੱਤੇ ਹੀ ਪਿਆ ਆਲੂ ਤਾਂ ਜੀ। ਦੇਖੋ ਜੀ, ਇੰਨਾ ਨਿਕਲਿਆ ਆ। ਆਹ ਜੀ ਦੂਈ ਆ, ਇੰਨਾ ਨਿਕਲਿਆ ਸਾਰੇ ਹੀ। ਹਫ਼ਤੇ ਤੱਕ ਸਾਰੇ ਨੇ ਬਾਹਰ ਨਿਕਲ ਜਾਣਾ ਆਲੂ ਨੇ ਸਪਰੇਅ ਹੋਈ ਤੋਂ ਬਾਅਦ। ਇਹਨੂੰ ਹੁਣ ਉੱਥੇ ਦੱਬ ਦਿੰਦੇ ਆ। ਕਿਤੇ ਕਿਤੇ ਜ਼ਿਆਦਾ ਤੂਈ ਮਾਰੀ ਵੀ ਆ, ਕਿਤੇ ਘੱਟ ਹੈ। ਇੱਕ ਅੱਧਾ ਆਲੂ ਹੀ ਆ ਜਿਹੜਾ ਵਿੱਚੋਂ ਕੱਟ ਮਾਰੀ ਵੀ ਜਿਹਨੇ ਤੂਈ। ਦੂਈ ਜਗ੍ਹਾ ਤੋਂ ਵੀ ਪੱਟ ਕੇ ਦਿਖਾ ਦਿੰਦੇ, ਇੱਥੋਂ ਤਾਂ ਦਿਖਾ ਤਾ। ਅਰੇ, ਅਰੇ। ਇਹਨੇ ਦੇਖੋ ਵੱਧ ਮਾਰੀ ਵੀ ਆ, ਉਹਦੇ ਘੱਟ ਤੀ। 16 ਦਿਨਾਂ ਦਾ ਆਲੂ ਆ ਜੀ ਆਹ। ਸਪਰੇਅ ਕੋਈ ਹੋਈ ਨਹੀਂ, ਇਕੱਲਾ ਪਾਣੀ ਓ ਲੱਗਿਆ ਵਾ। ਹੁਣ ਢੱਕਤਾ ਜੀ ਆਪਾਂ। ਹੁਣ ਤੁਹਾਨੂੰ ਦੂਏ ਵੀ ਦਿਖਾਉਂਦੇ ਆ, ਜਿਹੜੇ ਤੋਂ ਲੇਟ ਲਾਏ ਤੀ ਹਫ਼ਤਾ ਕੁ, ਉਹ ਆਲੂ ਵੀ ਦਿਖਾਉਂਦੇ ਆ। ਉਹ ਵਾਲੇ ਆਲੂ ਆ ਨੇ ਸਾਰੀ ਇੱਕ ਲਾਈਨ, ਦਿਖਾਉਂਦੇ ਤੁਹਾਨੂੰ ਉਹ ਵੀ। ਆ ਗਏ ਜੀ ਆਪਾਂ ਇੱਧਰਲੇ ਆਲੂ ਵਾਲੇ ਖੇਤ 'ਚ, ਜਿਹੜੇ ਆਪਾਂ ਲੇਟ ਲਾਏ ਤੀ ਉਹਦੇ ਨਾਲੋਂ। ਜਿਹੜੇ ਪਹਿਲਾਂ ਆਲੂ ਦਿਖਾ ਕੇ ਹਟਿਆ ਤੁਹਾਨੂੰ ਪਿਛਲੀ ਕਲਿੱਪ 'ਚ, ਉਹ ਇਹਨੋਂ ਲੇਟ ਲੱਗੇ ਹੋਏ ਨੇ ਇਹ ਆਲੂ। ਉਹ 19 ਤਰੀਕ ਨੂੰ ਲਾਏ ਤੀ ਆਲੂ, ਇਹ 24 ਨੂੰ ਲਾਏ ਤੀ। ਤੁਹਾਨੂੰ ਇਹ ਵੀ ਦਿਖਾਉਂਦੇ ਆ ਇਹ ਕਿੰਨੇ ਕੁ ਨਿਕਲਿਆ ਏ। ਹੁਣ ਇੱਥੋਂ ਰੈਂਡਮਲੀ ਪੱਟ ਲੈਂਦੇ ਆ ਕਿਤੋਂ ਵੀ, ਤੋਂ ਪੱਟ ਲੈਂਦੇ ਆ।
ਨਿਕਲ ਆਇਆ ਆਲੂ। ਇਹ ਦੇਖ ਲਓ ਕਿੰਨਾ ਕੁ ਜੰਮਿਆ ਹੋਇਆ ਉਹਦੇ ਮੁਕਾਬਲੇ। ਇਹਨੇ ਵੀ ਕੱਢ ਲਈ ਤੂੰ। ਆਲੂ ਤਾਂ ਸਾਰੇ ਹੀ ਜੰਮਿਆ ਆਇਆ ਆਪਣਾ। ਇਹਨੂੰ ਉੱਥੇ ਹੀ ਦੱਬ ਦਿੰਦੇ ਹਾਂ ਹੁਣ। ਹੋਰ ਕਿਤੋਂ ਵੀ ਪੱਟ ਕੇ ਦਿਖਾ ਦਿੰਦੇ ਆ। ਹੁਣ ਤੁਹਾਨੂੰ ਇੱਧਰੋਂ ਵੀ ਪੱਟ ਕੇ ਦਿਖਾਉਂਦੇ ਆ ਜੀ। ਉੱਥੋਂ ਦਾ ਪਹਿਲਾਂ ਪੱਟ ਕੇ ਦਿਖਾਤਾ, ਉਹ ਬੰਦ ਕਰਤਾ, ਐਨ ਪੂਰਾ ਆਲੂ ਢੱਕਤਾ। ਹੁਣ ਇੱਧਰੋਂ ਵੀ ਪੱਟ ਕੇ ਦਿਖਾਉਂਦੇ ਆ। ਖੇਤ ਉਹੀ ਹੈ ਜੀ, ਪੱਟਾ ਅਲੱਗ-ਅਲੱਗ ਪੱਟ ਕੇ ਦੇਖਦੇ ਆ ਕਿ ਇੱਕੋ ਇੱਕੋ ਚਾਰ ਸਾਰ ਦਾ ਜੰਮਿਆ ਹੋਇਆ ਸਾਰੀ। ਆਹ ਦੇ ਨਿਕਲ ਆਇਆ ਆਲੂ। ਇੱਕੋ ਸਾਰ ਦਾ ਜੰਮਿਆ ਹੋਇਆ ਜੀ ਸਾਰਾ। ਵਧੀਆ ਸਾਰੇ ਨਿਕਲੇ ਆਲੂ। ਇਹਦੇ ਕੱਖਾਂ ਦੀ ਸਪਰੇਅ ਹੋ ਜੂਗੀ। ਤੁਸੀਂ ਦੇਖ ਲਓ, ਇਹ 10 ਕੁ ਦਿਨਾਂ ਦਾ ਹੀ ਆਲੂ ਇਹ। ਦੱਬ ਦਿੰਦੇ ਆ ਉੱਥੇ। ਆਹ ਆਪਣੇ ਸਾਰੇ ਆਲੂ ਨੇ ਜੀ। ਕੱਲ੍ਹ ਨੂੰ ਜੀਰੀ ਵੀ ਵੱਢਣੀ ਹੈ ਜੀ, ਉਹਦਾ ਵੀ ਬਲੌਗ ਆਊਗਾ, ਦੱਸਾਂਗੇ ਤੁਹਾਨੂੰ ਉੱਧਰ ਸਭ ਕੁਝ ਵੀ। 26 ਜੀਰੀ ਹੈ ਜੀ ਆਪਣੀ, ਉਹ ਵੱਢਣੀ ਆ ਉੱਧਰ ਦੂਈ ਮੋਟਰ ਤੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਅੱਜ ਦਾ ਬਲੌਗ ਉਰੀ ਕਰਦੇ ਐਂਡ। ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Mansh Panag ਚੈਨਲ ਨੂੰ। ਓਕੇ ਜੀ, ਬਾਏ, ਕੱਲ੍ਹ ਨੂੰ ਮਿਲਦੇ ਆ ਨਵੇਂ ਬਲੌਗ ਦੇ ਨਾਲ।